ਪੰਜਾਬ ਦਾ ਖੂਨ ਕਿੱਥੇ ਜਰਦਾ ਆਪਣੇ ਦੁਸ਼ਮਣ ਨੂੰ ਦੇਖ ਕੇ। ਬਿਲਕੁਲ ਗੱਲ ਕਰ ਰਹੇ ਹਾਂ ਪੰਜਾਬ ਦੀ ਧੀ kulwinder kaur, ਜੋ ਚੰਡੀਗੜ੍ਹ ਏਅਰਪੋਰਟ ਤੇ ਡਿਊਟੀ ਕਰਦੀ ਹੈ, CISF ਦੀ ਸਟਾਫ ਦੀ ਮੈਂਬਰ ਹੈ, ਜਿਸ ਨੇ kagana ranaut ਨੂੰ ਦੇਖਦਿਆਂ ਹੀ ਥੱਪੜ ਧਰ ਦਿੱਤਾ। ਉਹ ਥੱਪੜ ਕਿਉਂ ਧਰਿਆ? ਕਿਉਂਕਿ kagana ranaut ਨੇ ਬਿਆਨ ਦਿੱਤਾ ਸੀ ਧਰਨੇ ਤੇ ਬੈਠੀਆਂ ਬੀਬੀਆਂ ਤੇ ਕਿ ਇਹ 100-100 ਰੁਪਏ ਦਿਹਾੜੀ ਤੇ ਆ ਜਾਂਦੀਆਂ ਨੇ। ਤਾਂ ਜਦੋਂ ਪੰਜਾਬ ਦੀ ਧੀ ਦੀ ਨਿਗਾਹ ਚੜ੍ਹੀ kagana ranaut ਤੇ, ਤਾਂ ਉਸੇ ਵੇਲੇ ਪੰਜਾਬ ਦੀ ਧੀ ਦਾ ਖੂਨ ਖੌਲ ਗਿਆ ਤੇ ਧਰਤਾ ਜਾ ਕੇ ਥੱਪੜ kagana ranaut ਦੇ। ਤਾਂ ਜਦੋਂ ਥੱਪੜ ਧਰਿਆ ਤਾਂ ਉਸ ਤੋਂ ਇੱਕ ਘੰਟਾ ਸੁਣਿਆ ਨਹੀਂ ਗਿਆ kagana ranaut ਤੋਂ, ਕਿਉਂਕਿ ਪੰਜਾਬ ਦਾ ਥੱਪੜ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਹੁੰਦਾ। ਤੇ ਧੀ ਨੇ ਬਾਈ ਜੀ ਸ਼ਾਬਾਸ਼ ਆ ਇਸ ਧੀ ਨੂੰ, ਭੈਣ ਨੂੰ, ਜਿੰਨੇ ਹੌਸਲਾ ਕੀਤਾ ਜੋ ਅੱਜ ਤੱਕ ਕੋਈ ਨਹੀਂ ਕਰ ਸਕਿਆ, ਇਸ ਪੰਜਾਬ ਦੀ ਧੀ ਨੇ ਕੀਤਾ kagana ranaut ਦੇ ਥੱਪੜ ਮਾਰ ਕੇ। ਸਲਿਊਟ ਹੈ ਹੌਸਲੇ ਨੂੰ, ਸਲਿਊਟ ਹੈ ਥੱਪੜ ਮਾਰਨ ਨੂੰ, ਸਲਿਊਟ ਹੈ ਜਿੰਨੀ ਭੈਣ ਨੇ ਜਜ਼ਬਾ ਦਿਖਾਇਆ ਤੇ kagana ranaut ਨੂੰ ਹੈਸੀਅਤ ਦਿਖਾਈ ਉਹਦੀ ਕਿ ਤੇਰੀ ਹੈਸੀਅਤ ਇੰਨੀ ਕੁ ਹੈ ਥੱਪੜਾਂ ਜੋਗੀ। ਬਿਆਨ ਦਿੰਦੀ ਆ ਤੇ ਹੁਣ ਵੀ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਅੱਤਵਾਦ ਲਗਾਤਾਰ ਵੱਧ ਰਿਹਾ।